ਉਹ ਜੀ ਇਹ ਸੁਰਖੀ ਹੋ ਗਈ ਪਹਿਲਾਂ ਜੀ।
ਆਹ ਲਾਈਮ ਚੱਕੀ ਚੱਲ ਰਹੀ ਹੈ, ਮਸਾਲਾ ਤਿਆਰ ਹੋ ਰਿਹਾ ਜੀ।
ਅੱਛਾ ਜੀ।
ਇਹ ਨੈਚੁਰਲ ਟ੍ਰੈਡੀਸ਼ਨਲ ਮਟੀਰੀਅਲ ਹੈ ਜੀ। ਇਹ ਇਹ ਹੀ ਤਿਆਰ ਹੋ ਕੇ ਜੀ ਜਿਹੜੀ ਅਸੀਂ ਪਹਿਲੀ ਸਲੈਬ ਪਾਈ ਹੋਈ ਹੈ, ਉੱਥੇ ਹੀ ਵਰਤੀ ਜਾ ਰਹੀ ਹੈ ਜੀ।
ਅੱਛਾ।
ਹਾਂ, ਇਹ ਮੇਥੀ ਹੈ ਜੀ।
ਅੱਛਾ, ਇਹ ਮੇਥੀ ਹੈਗੀ ਹੈ।
ਇਹ ਮੇਥੀ ਹੈ, ਇਹ ਦਾਲ ਹੈ ਜੀ। ਅਹ ਇਹ ਇਹ ਮੇਥੀ, ਆਹ ਦਾਲ ਹੈ ਜੀ।
ਅੱਛਾ ਜੀ।
ਹਾਂਜੀ, ਸਾਰਾ ਨੈਚੁਰਲ ਹੈ ਜੀ ਇਹ ਸਾਰਾ, ਜੋ ਅਸੀਂ ਖਾਂਦੇ ਹਾਂ ਉਹਨਾਂ ਦੇ ਨਾਲ ਹੀ ਮਸਾਲਾ ਤਿਆਰ ਹੁੰਦਾ ਹੈ।
ਅੱਛਾ, ਇਹ ਸਾਰੀ ਸਾਰੀ ਯਾਨੀ ਕਿ ਕਿਆ ਬਾਤ ਹੈ ਜੀ। ਜਿਹੜੀ ਆਪਣੇ ਅੱਜ ਲਓ ਜੀ, ਆਪਾਂ ਹੁਣ ਖੜੇ ਆਂਗੇ ਟੋਡਰ ਮੱਲ ਜੀ ਦੀ ਹਵੇਲੀ ਦੇ ਉੱਪਰ। ਆਪਾਂ ਜਿਹੜੀ ਹੈਗੀ ਇਹ ਦੀਵਾਨ ਟੋਡਰ ਮੱਲ ਵਿਰਾਸਤ ਫਾਊਂਡੇਸ਼ਨ ਪੰਜਾਬ ਆ ਗਈ, ਉਹਨਾਂ ਦੇ ਮੁੱਖ ਸੇਵਾਦਾਰ ਭਾਈ ਆਪਣੇ ਕੋਲ ਖੜੇ ਹੈਗੇ, ਇੱਥੇ ਆਪਾਂ ਨੂੰ ਮਿਲੇ ਹੈਗੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। ਬਹੁਤ ਵਧੀਆ ਉਪਰਾਲਾ ਕਰ ਰਹੇ। ਸਤਿ ਸ਼੍ਰੀ ਅਕਾਲ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਤੇ ਭਾਜੀ, ਤੁਸੀਂ ਜਿਹੜੇ ਮੁਰੰਮਤ ਸਟਾਰਟ ਕਰਵਾ ਰਹੇ ਹੋ, ਆਪਾਂ ਨੂੰ ਪ੍ਰੋਪਰ ਜਾਣਕਾਰੀ ਦਿਓ ਜੀ।
ਬਿਲਕੁਲ, ਇਹ ਜਿਹੜੀ ਸੇਵਾ ਕਰਵਾ ਰਹੇ ਆ ਸਾਡੀ ਫਾਊਂਡੇਸ਼ਨ ਹੈ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ, ਤੇ ਮੈਂ ਫਾਊਂਡੇਸ਼ਨ ਦਾ ਇੱਥੇ ਸੇਵਾਦਾਰ ਹਾਂ ਜੀ।
ਹਾਂ, ਓਕੇ ਜੀ। ਅੱਛਾ ਜੀ।
ਇੱਥੇ ਡਿਊਟੀ ਲੱਗੀ ਹੈ ਹਵੇਲੀ ਨੂੰ ਤਿਆਰ ਕਰਨ ਲਈ। ਤੇ ਜਿਹੜਾ ਫਾਊਂਡੇਸ਼ਨ ਪਰਿਵਾਰ ਨੇ ਆਪਣੀ ਜ਼ਿੰਮੇਵਾਰੀ ਖੁਦ ਲਈ ਹੈ ਹਵੇਲੀ ਨੂੰ ਤਿਆਰ ਕਰਨ ਵਾਸਤੇ, ਤੇ ਜਿੰਨੇ ਵੀ ਇਹਦੇ ਪਰ ਮਾਇਆ ਲੱਗਣੀ ਹੈ ਫਾਊਂਡੇਸ਼ਨ ਪਰਿਵਾਰ ਆਪ ਖੁਦ ਕਰ ਰਿਹਾ ਜੀ।
ਓਕੇ ਜੀ। ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਤੇ ਇਹ ਹਵੇਲੀ ਨੂੰ ਉੱਦਾਂ ਹੀ ਤਿਆਰ ਕਰ ਰਹੇ ਹਾਂ ਜਿਵੇਂ ਇਹਦੀ ਪਹਿਲਾਂ ਲੁੱਕ ਸੀਗੀ, ਜੋ ਪੁਰਾਤਨ ਦਿੱਖ ਸੀਗੀ ਇਹਦੀ।
ਅੱਛਾ, ਜਿੱਦਾਂ ਪਹਿਲਾਂ ਸੀਗੀ ਪ੍ਰੋਪਰ ਉਦਾਂ ਦਿਖੂਗੀ।
ਬਿਲਕੁਲ ਜਿਵੇਂ ਇਹਦੀ ਪੁਰਾਤਨ ਦਿੱਖ ਸੀ, ਸੇਮ ਉੱਦਾਂ ਹੀ ਇਹਨੂੰ ਰੀਸਟੋਰੇਸ਼ਨ ਇਹਦੀ ਕਰ ਰਹੇ ਹਾਂ।
ਓਕੇ ਜੀ।
ਉਹੀ ਮਟੀਰੀਅਲ ਹੈ, ਉਹੀ ਸਰਹੰਦੀ ਬ੍ਰਿਕ ਹੈ ਜੀ, ਉਹ ਸਾਰਾ ਸੇਮ ਹੀ ਇੱਥੇ ਯੂਜ਼ ਕਰ ਰਹੇ ਹਾਂ।
ਹਾਂਜੀ,
ਤੇ ਉਹ ਜਿਹੜਾ ਮਟੀਰੀਅਲ ਵਗੈਰਾ ਅਸੀਂ ਤਿਆਰ ਕਰ ਰਹੇ ਹਾਂ, ਜਿਵੇਂ ਚੂਨਾ ਇਹਦੇ ਵਿੱਚ ਲੱਗਿਆ ਸਾਹਮਣੇ ਆਪ ਜੀ ਲਾਈਮ ਚੱਕੀ ਦੇਖ ਰਹੇ ਹੋ, ਇਹ ਲਾਈਮ ਚੱਕੀ ਚੱਲ ਰਹੀ ਹੈ ਇੱਥੇ ਜੀ।
ਠੀਕ ਹੈ ਜੀ। ਹਾਂਜੀ,
ਅਸੀਂ ਮਸਾਲਾ ਤਿਆਰ ਕਰਦੇ ਹਾਂ ਜਿਹੜਾ ਹਵੇਲੀ ਦੇ ਵਿੱਚ ਲੱਗਦਾ ਜੀ, ਚੂਨਾ ਵਗੈਰਾ, ਕਿਉਂਕਿ ਇਹਦੇ 'ਚ ਸਾਰਾ ਟ੍ਰੈਡੀਸ਼ਨਲ ਇਹ ਮਟੀਰੀਅਲ ਹੁੰਦਾ, ਟ੍ਰੈਡੀਸ਼ਨਲ ਮੈਥਡ ਹੈ, ਜਿਹਦੇ 'ਚ ਲਾਈਮ ਪੈਂਦਾ, ਗੁੜ ਪੈਂਦਾ, ਜੀਰਾ ਆਪਣਾ ਸੁਰਖੀ ਪੈਂਦੀ ਹੈ ਜੀ, ਉਸ ਤੋਂ ਬਾਅਦ ਹਾਂਜੀ ਗੂੰਦ ਪੈਂਦਾ, ਬੇਲ ਪੈਂਦਾ ਜੀ, ਉਸ ਤੋਂ ਬਾਅਦ ਦੋ ਤਰ੍ਹਾਂ ਦੀ ਦਾਲਾਂ ਪੈਂਦੀਆਂ ਨੇ।
ਜਿਹਨੂੰ ਯਾਨੀ ਕਿ ਚੂਨਾ ਵੀ ਬੋਲ ਦਿੰਦੇ ਨੇ। ਓਕੇ ਜੀ। ਅੱਛਾ ਜੀ। ਅੱਛਾ।
ਇਹ ਸਾਰਾ ਜੀ ਮਿਕਸ ਹੋ ਕੇ ਇਹਦਾ ਪੇਸਟ ਤਿਆਰ ਕੀਤਾ ਜਾਂਦਾ।
ਅੱਛਾ ਜੀ।
ਉਹੀ ਪੇਸਟ ਜੀ ਅਸੀਂ ਉਹ ਸਾਹਮਣੇ ਅਸੀਂ ਯੂਜ਼ ਕਰ ਰਹੇ ਹਾਂ। ਤੇ ਹਾਂਜੀ, ਇਹ ਸਾਢੇ ਚਾਰ ਪੰਜ ਸੌ ਸਾਲ ਪੁਰਾਣਾ ਜੀ ਇਹ ਮੈਥਡ ਹੁੰਦਾ ਜਿਹੜਾ ਮਟੀਰੀਅਲ ਅਸੀਂ ਵਰਤ ਰਹੇ ਹਾਂ, ਕਿਉਂਕਿ ਹਵੇਲੀ ਨੂੰ ਰੀਸਟੋਰੇਸ਼ਨ ਕਰਨ ਦੇ ਵਿੱਚ ਸਭ ਤੋਂ ਜਿਹੜਾ ਸਹਾਇਕਦਾਰ ਇਹ ਚੂਨਾ ਹੀ ਹੁੰਦਾ, ਕਿਉਂਕਿ ਜੇਕਰ ਦੇਖੋ ਪੁਰਾਣੇ ਟਾਈਮ ਦੇ ਵਿੱਚ ਚੂਨਾ ਵਰਤਿਆ ਗਿਆ, ਜੇਕਰ ਇਹਦੇ ਵਿੱਚ ਸੀਮੈਂਟ ਵਗੈਰਾ ਜੇ ਯੂਜ਼ ਕਰਦੇ ਤਾਂ ਇਹ ਹਵੇਲੀ ਜ਼ਿਆਦਾ ਟਾਈਮ ਨਹੀਂ ਚੱਲ ਸਕਦੀ, ਕਿਉਂਕਿ ਇਹਦੇ ਨਾਲ ਹੀ ਇਹਦੀ ਸਟਰੈਂਥ ਬਣਦੀ ਹੈ, ਇਹਦੇ ਨਾਲ ਹੀ ਮਜ਼ਬੂਤੀ ਬਣਨੀ ਹੈ ਔਰ ਇਹਦੇ ਨਾਲ ਹੀ ਲੰਬੇ ਟਾਈਮ ਇਹਨੇ ਚੱਲਣਾ ਜੀ।
ਜਿਹੜਾ ਯਾਨੀ ਕਿ ਪਹਿਲਾਂ ਪੁਰਾਣਾ ਤਰੀਕੇ ਨਾਲ ਯੂਜ਼ ਕੀਤਾ ਨੇ। ਅੱਛਾ ਜੀ, ਕਿਆ ਬਾਤ ਹੈ ਜੀ। ਬਿਲਕੁਲ ਜੀ, ਨਹੀਂ ਖੜੂਗੀ, ਬਿਲਕੁਲ ਜੀ। ਹੂੰ, ਕਿਆ ਬਾਤ ਹੈ ਜੀ। ਹੂੰ, ਬਿਲਕੁਲ ਜੀ।
ਅਸੀਂ ਇਹ ਸੋਚ ਰਹੇ ਹਾਂ ਵੀ ਇਹਨੂੰ ਕਿਉਂ ਨਾ ਉੱਦਾਂ ਹੀ ਬਣਾਇਆ ਜਾਵੇ ਜਿਵੇਂ ਪਹਿਲਾਂ ਚਾਰ ਸੌ ਜਾਂ ਪੰਜ ਸੌ ਸਾਲ ਪੁਰਾਣੀ ਸੀ।
ਠੀਕ ਹੈ ਜੀ। ਤੇ ਭਾਈ ਮੇਰਾ ਇੱਕ ਮੇਰੇ ਮੇਰੇ ਦਿਮਾਗ 'ਚ ਇੱਕ ਵਾਰ ਕੁਐਸਚਨ ਹੋਰ ਆ ਰਿਹਾ ਹੈਗਾ ਵੀ ਜਦੋਂ ਆਪਣੇ ਜਦੋਂ ਹਵੇਲੀ ਪਹਿਲਾਂ ਬਣੀ ਹੋਈ ਸੀਗੀ, ਠੀਕ ਹੈ ਜੀ, ਇਹਦਾ ਨਕਸ਼ਾ ਵਗੈਰਾ ਜਾਂ ਤੁਸੀਂ ਉਹ ਫਿਰ ਉਹ ਕਿੱਦਾਂ ਪੁਰਾਣਾ ਕਿੱਦਾਂ ਤੁਸੀਂ ਉਹਨੂੰ ਰੀਬਿਲਡ ਕਰੋਗੇ ਉਹਨੂੰ ਜੀ?
ਜੀ ਜੀ ਬਿਲਕੁਲ। ਹਾਂਜੀ, ਅਸਲ ਵਿੱਚ ਹਵੇਲੀ ਤਿਆਰ ਕਰਨ ਤੋਂ ਪਹਿਲਾਂ ਇਹਦੇ ਪਰ ਪ੍ਰੋਪਰ ਸਟੱਡੀ ਹੋਈ ਹੈ, ਤੇ ਉਹ ਜਿਹੜੀ ਸਟੱਡੀ ਹੋਈ ਹੈ ਉਹਦੇ ਵਿੱਚ ਅਸੀਂ ਇਹਦੇ ਪ੍ਰੋਪਰ ਜਿਹੜੇ ਐਵੀਡੈਂਸ ਸੀਗੇ ਉਹ ਇਕੱਠੇ ਕਰੇ ਆ।
ਓਕੇ ਜੀ। ਓਕੇ ਜੀ।
ਦੀਵਾਨ ਟੋਡਰ ਮੱਲ ਜੀ ਦੇ ਐਵੀਡੈਂਸ ਇਕੱਠੇ ਕਰੇ ਆ।
ਓਕੇ।
ਹਵੇਲੀ ਨੂੰ ਨਾਲ ਲੈ ਕੇ ਜਿਹੜੀਆਂ ਇਹਦੀ ਫੋਟੋਗ੍ਰਾਫਸ ਸੀਗੀਆਂ, ਉਹ ਸਾਰੀਆਂ ਇਕੱਠੀਆਂ ਕਰੀਆਂ ਨੇ।
ਓਕੇ।
ਸਭ ਤੋਂ ਵੱਡਾ ਜਿਹੜਾ ਸਾਡੇ ਕੋਲ ਐਵੀਡੈਂਸ ਜਾਂ ਅ, ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੀ ਸਭ ਤੋਂ ਵੱਡੀ ਪ੍ਰਾਪਤੀ ਇਹ ਸੀਗੀ ਵੀ ਅਸੀਂ ਇੱਕ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚੋਂ ਫੋਟੋ ਲੈ ਕੇ ਆਏ ਜਿਹੜੀ ਇੱਕ ਸੌ ਤੇਰਾਂ ਸਾਲ ਪੁਰਾਣੀ ਹੈ।
ਇੱਕ ਸੌ ਤੇਰਾਂ ਸਾਲ ਪੁਰਾਣੀ।
ਇੱਕ ਸੌ ਤੇਰਾਂ, ਉੱਨੀ ਸੌ ਗਿਆਰਾਂ ਬਾਰਾਂ ਦੇ ਵਿੱਚੋਂ ਫੋਟੋ ਕਲੈਕਟ ਕੀਤੀ ਗਈ ਸੀਗੀ ਕਿਸੇ ਨੇ।
ਓਕੇ।
ਹਾਂ, ਅ, ਇਸ ਐਂਗਲ ਤੋਂ ਫੋਟੋ ਖਿੱਚੀ ਗਈ ਸੀਗੀ ਤੇ ਇਸ ਐਂਗਲ ਤੋਂ ਫੋਟੋ ਖਿੱਚੀ ਗਈ ਸੀਗੀ, ਉਹਦੇ ਵਿੱਚ ਪੂਰੀ ਹਵੇਲੀ ਖੜੀ ਹੋਈ ਹੈ ਜੀ।
ਅੱਛਾ, ਇਸ ਐਂਗਲ ਤੋਂ ਹੀ?
ਜੀ, ਪ੍ਰੋਪਰ ਪੂਰੀ ਹਵੇਲੀ ਖੜੀ ਹੈ ਤੇ ਜਿਹੜਾ ਇਹਦਾ ਰਿਮੇਨਿੰਗ ਪਾਰਟ ਹੈ ਜਿਹੜਾ ਗਿਰ ਚੁੱਕਿਆ, ਉਹ ਵੀ ਉੱਥੇ ਉਸ ਫੋਟੋ ਦੇ ਵਿੱਚ ਖੜੀ ਹੋਇਆ ਹੈ ਜੀ।
ਪ੍ਰੋਪਰ ਹੀ? ਪ੍ਰੋਪਰ ਉਹਦਾ ਦਿਖ ਰਿਹਾ ਉਦਾਂ ਹੀ।
ਬਿਲਕੁਲ, ਇੱਕ ਸੌ ਤੇਰਾਂ ਸਾਲ ਪੁਰਾਣੀ ਫੋਟੋ, ਹਾਂ ਜੀ ਹਾਂ।
ਪੁਰਾਣਾ ਬਹੁਤ, ਹਾਂਜੀ, ਬਿਲਕੁਲ ਜੀ।
ਤੇ ਇਹ ਇਕਲੌਤਾ ਹੀ ਐਵੀਡੈਂਸ ਸੀਗਾ ਜਿਹੜਾ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਬ੍ਰਿਟਿਸ਼ ਲਾਇਬ੍ਰੇਰੀ ਇੰਗਲੈਂਡ ਤੋਂ ਲੈ ਕੇ ਆਏ।
ਵੀ ਕਹਿਣ ਦਾ ਮਤਲਬ ਇਹ ਪੂਰੀ ਰਿਸਰਚ, ਯਾਨੀ ਕਾਫੀ ਰਿਸਰਚ ਕੀਤੀ ਗਈ।
ਪੂਰੀ ਸਟੱਡੀ, ਪੂਰੀ ਸਟੱਡੀ। ਦੇਖੋ ਜੀ, ਇਹ ਜਿਹੜਾ ਕੰਮ ਹੁੰਦਾ ਆ, ਕੋਈ ਇਹ ਨਹੀਂ ਹੈਗਾ ਵੀ ਅਸੀਂ ਨਾਲ ਦੀ ਨਾਲ ਕੰਮ ਸਟਾਰਟ ਕਰ ਦਿੰਦੇ ਆ।
ਹਾਂ। ਹੂੰ।
ਪਹਿਲਾਂ ਇਹਦੇ ਪਰ ਪ੍ਰੋਪਰ ਰਿਸਰਚ ਹੁੰਦੀ ਹੈ, ਇਹਦੇ ਪਰ ਸਟੱਡੀ ਹੁੰਦੀ ਹੈ, ਫਿਰ ਕਿਤੇ ਜਾ ਕੇ ਕੰਮ ਸਟਾਰਟ ਹੁੰਦਾ ਜੀ।
ਬਹੁਤ ਵਧੀਆ ਜੀ, ਸੱਚੀ।
ਤੇ ਫੋਟੋਗ੍ਰਾਫ ਸਾਡੇ ਕੋਲ ਹੈ ਜੀ।
ਓਕੇ ਜੀ।
ਜੀ
ਤੇ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਟਾਈਮ ਦਿੱਤਾ ਜੀ।
ਨਹੀਂ ਨਹੀਂ,
ਤੇ ਆਪਾਂ ਨੂੰ ਵੀ ਆਪਾਂ ਜੇ ਭਾਈ ਕਿਸੇ ਨੇ ਕੋਈ ਸੇਵਾ ਕਰਨੀ ਹੋਵੇ, ਸੇਵਾ ਕਰ ਸਕਦਾ ਕੋਈ?
ਹਾਂ, ਸੇਵਾ ਜੀ, ਫਾਊਂਡੇਸ਼ਨ ਪਰਿਵਾਰ ਤਾਂ ਇਹ ਗੱਲ ਕਹਿੰਦਾ ਵੀ ਜੋ ਆਪ ਜੀ ਦੀ ਸ਼ਰਧਾ ਦੇ ਮੁਤਾਬਿਕ, ਕਿਉਂਕਿ ਇੱਥੇ ਜ਼ਿਆਦਾਤਰ ਮਟੀਰੀਅਲ ਵਗੈਰਾ ਦੀ ਹੀ ਸੇਵਾ ਹੁੰਦੀ ਹੈ।
ਹੂੰ।
ਜਿਵੇਂ ਸਰਹੰਦੀ ਬ੍ਰਿਕ ਹੋ ਗਈ ਜੀ, ਇੱਥੇ ਚੌਵੀ ਘੰਟੇ ਜੀ ਲੰਗਰ ਚੱਲਦਾ, ਸੰਗਤ ਲਈ ਵੀ ਚੱਲਦਾ ਹੈ।
ਹਾਂਜੀ, ਬਿਲਕੁਲ ਜੀ।
ਇੱਥੇ ਸਾਡੇ ਜਿਹੜੇ ਸੇਵਾਦਾਰ ਆ, ਉਹ ਵੀ ਲੰਗਰ ਛਕਦੇ ਨੇ।
ਹਾਂਜੀ।
ਆਪ ਜੀ ਸੇਵਾ ਕਰਵਾ ਸਕਦੇ ਹੋ, ਕੋਈ ਗੱਲ ਨਹੀਂ।
ਨਹੀਂ, ਸੇਵਾ ਕਰਵਾਉਣ ਦੇ ਲਈ ਭਾਜੀ ਆਪਾਂ ਨੂੰ ਫਿਰ ਵੀ ਆਪਾਂ ਨੂੰ ਜਿਹੜੀ ਸਾਈਟ ਹੈਗੀ ਉਹ ਵਿਜ਼ਿਟ ਕਰਨੀ ਪੈਣੀ ਹੈ ਜਾਂ ਫਿਰ ਜੀ?
ਨਹੀਂ ਨਹੀਂ, ਆਪ ਜੀ ਸਾਡੇ ਦਫ਼ਤਰ ਦੇ ਵਿੱਚ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਸਾਡੇ ਦਫ਼ਤਰ 'ਚ ਸਾਡੇ ਸਾਡੇ ਸੇਵਾਦਾਰ ਸਰਦਾਰ ਸੁਰਿੰਦਰ ਸਿੰਘ ਜੀ ਵੀ ਹੈਗੇ ਆ ਤੇ ਮੁੱਖ ਸੇਵਾਦਾਰ ਮੈਂ ਵੀ ਹਾਂ ਜੀ।
ਠੀਕ ਹੈ ਜੀ। ਓਕੇ ਜੀ।
ਆਪ ਜੀ ਉੱਥੇ ਲੈ ਸਕਦੇ, ਪਰਚੀ ਵੀ ਕਰਵਾ ਸਕਦੇ।
ਠੀਕ ਹੈ ਜੀ। ਯਾਨੀ ਕਹਿਣ ਦਾ ਮਤਲਬ ਜੇ ਮੇਰੇ ਵੀਰ ਨੇ ਕਿਸੇ ਨੇ ਵੀ ਸੇਵਾ ਕਰਵਾਉਣੀ ਆ, ਜੇ ਕੋਈ ਚਾਹਣ ਚਾਹਵਾਨ ਹੈਗਾ, ਇਕੱਲੇ ਪੈਸਿਆਂ ਨਾਲ ਨਹੀਂ ਸੇਵਾ ਹੁੰਦੀ। ਕੋਈ ਕਿਸੇ ਨੇ ਕੋਈ ਇੱਟ ਭੇਜਣੀ ਆ, ਠੀਕ ਹੈ, ਕਿਸੇ ਨੇ ਕੁਝ ਵੀ ਸੀਮੈਂਟ ਦਾ ਤਾਂ ਯੂਜ਼ ਹੋ ਨਹੀਂ ਰਿਹਾ ਜੀ, ਰਾਈਟ ਜੀ?
ਬਿਲਕੁਲ। ਸੀਮੈਂਟ ਮਟੀਰੀਅਲ ਜੋ ਟ੍ਰੈਡੀਸ਼ਨਲ ਮਟੀਰੀਅਲ ਆ, ਉਹ ਆਪ ਜੀ ਭੇਜ ਸਕਦੇ ਹੋ। ਜੇ ਦਾਲਾਂ ਯੂਜ਼ ਹੁੰਦੀਆਂ ਨੇ, ਮੇਥੀ ਯੂਜ਼ ਹੋ ਰਿਹਾ, ਬਿੱਲ ਯੂਜ਼ ਹੋ ਰਿਹਾ, ਗੂੰਦ, ਗੁੜ, ਹਾਂ, ਸੇਵਾ ਚੱਲ ਰਹੀ ਹੈ ਲੰਗਰ ਦੀ, ਆਪ ਜੋ ਭੇਜਣਾ ਚਾਹੁੰਦੇ ਆਪ ਜੀ ਭੇਜ ਸਕਦੇ ਨੇ ਜੀ ਆਪ ਜੀ।
ਅੱਛਾ ਜੀ। ਤੇ ਮੈਨੂੰ ਇੱਕ ਵਾਰੀ ਦਿਖਾ ਸਕਦੇ ਹੋ ਪਲੀਜ਼ ਇੱਕ ਵਾਰੀ ਮੈਨੂੰ ਜੀ?
ਹਾਂ, ਆਪ ਜੀ, ਮੈਂ ਉੱਧਰ ਵਿਜ਼ਿਟ ਕਰਵਾ ਦਿੰਦਾ ਆਪ ਜੀ ਨੂੰ।
ਲਓ ਜੀ, ਤੁਹਾਨੂੰ ਆਪਾਂ ਉਹ ਵੀ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ ਤੁਹਾਨੂੰ ਆਪਾਂ ਵੀ ਜਿ- ਜਿੱਦਾਂ ਵੀ ਆਪਣਾ ਜਿਹੜੇ ਵਿੱਚ ਮਟੀਰੀਅਲ ਯੂਜ਼ ਹੋਣਾ ਗਾ, ਉਹਦੇ ਚ ਕੀ ਕੀ ਆਈਟਮਾਂ ਯੂਜ਼ ਹੁੰਦੀਆਂ ਹੈਗੀਆਂ, ਠੀਕ ਆ। ਦਾਲਾਂ ਹੋ ਗਈਆਂ ਤੇ ਮੂੰਗੀ ਹੋ ਗਈ, ਜਿੱਦਾਂ ਮੇਥੀ ਹੋ ਗਈ, ਤੇ ਕਹਿੰਦੇ ਵੀਰ ਜੀ ਕਹਿੰਦੇ ਆਪਣੇ ਕੀ ਹੈ ਜੀ?
ਆਹ ਸੁਰਖੀ ਹੈ ਜੀ, ਇੱਟਾਂ ਨੂੰ ਤੋੜ ਕੇ ਸੁਰਖੀ ਬਣਾਈ ਜਾਂਦੀ ਹੈ, ਜਿਹਨੂੰ ਪਾਊਡਰ ਕਹਿੰਦੇ ਆ, ਇੱਟਾਂ ਦਾ ਪਾਊਡਰ ਜੀ।
ਅੱਛਾ, ਉਹ ਜੀ ਇਹ ਸੁਰਖੀ ਹੋ ਗਈ ਪਹਿਲਾਂ ਹੀ।
ਸੁਰਖੀ ਆਹ ਲਾਈਨ ਚੱਕੀ ਚੱਲ ਰਹੀ ਹੈ, ਮਸਾਲਾ ਤਿਆਰ ਹੋ ਰਿਹਾ ਜੀ।
ਅੱਛਾ ਜੀ।
ਇਹ ਨੈਚੁਰਲ ਟ੍ਰੈਡੀਸ਼ਨਲ ਮਟੀਰੀਅਲ ਹੈ ਜੀ। ਇਹ ਇਹ ਹੀ ਤਿਆਰ ਹੋ ਕੇ ਜੀ ਜਿਹੜੀ ਅਸੀਂ ਪਹਿਲੀ ਸਲੈਬ ਪਾਈ ਹੋਈ ਹੈ, ਉੱਥੇ ਹੀ ਵਰਤੀ ਜਾ ਰਹੀ ਹੈ ਜੀ। ਇਹ
ਅੱਛਾ, ਯਾਨੀ ਕਿ ਸੀਮੈਂਟ ਦੇ ਤੌਰ ਤੇ ਯੂਜ਼ ਹੋਇਆ ਜਾਊਗਾ।
ਸੀਮੈਂਟ ਸੀਮੈਂਟ ਦਾ ਅਸੀਂ ਯੂਜ਼ ਨਹੀਂ ਕਰ ਸਕਦੇ, ਸੀਮੈਂਟ ਦਾ ਸਾਡਾ ਮੈਥਡ ਨਹੀਂ ਹੈ।
ਓਕੇ ਓਕੇ ਜੀ।
ਇਹ ਭਾਜੀ ਕੀ ਹੈ ਜੀ ਇਹ?
ਆ ਜੀ ਇਹ ਆ ਗਿਆ ਜੀ, ਇਹ ਬਿੱਲ ਹੈ ਜਿਹਨੂੰ ਆਪਾਂ ਜੂਸ ਪੀਂਦੇ ਜਿਹੜੇ ਬਿੱਲਾਂ ਦਾ ਬਿੱਲ ਹੁੰਦੇ ਨਾ।
ਬੈਲ ਬੈਲ ਅੱਛਾ ਠੀਕ ਹੈ ਠੀਕ ਹੈ, ਬੈਲ ਦਾ ਜੂਸ ਹੁੰਦਾ।
ਹਾਂ, ਉਸ ਤੋਂ ਬਾਅਦ ਜੀ ਇਹਦੇ ਵਿੱਚ ਅਸੀਂ ਰੀਫਿਲ ਕਰਨਾ ਗੁੜ, ਉਹ ਪਿਆ ਹੋਇਆ।
ਹਾਂਜੀ ਹਾਂਜੀ। ਅੱਛਾ ਜੀ, ਗੁੜ, ਠੀਕ ਹੈ ਜੀ, ਜੈਗਰੀ।
ਹਾਂ, ਇਹ ਇੱਕ ਮਹੀਨਾ ਜੈਗਰੀ, ਇਹਨੂੰ ਇੱਕ ਮਹੀਨਾ ਪਹਿਲਾਂ ਅਸੀਂ ਇੱਥੇ ਭਿਉਂ ਕੇ ਰੱਖਦੇ ਹਾਂ, ਇੱਕ ਮਹੀਨੇ ਮਗਰੋਂ ਫਿਰ ਅਸੀਂ ਇੱਥੇ ਇਹਨੂੰ ਇਹਦੇ ਵਿੱਚ ਫਿਲ ਕਰਦੇ ਹਾਂ।
ਹੂੰ। ਅੱਛਾ ਜੀ।
ਇਹ ਆ ਗਿਆ ਜੀ ਆਪਣੀ, ਹਾਂ, ਇਹ ਮੇਥੀ ਹੈ ਜੀ, ਇਹ ਮੇਥੀ ਹੈ, ਇਹ ਦਾਲ ਹੈ ਜੀ,
ਅੱਛਾ, ਇਹ ਮੇਥੀ ਹੈਗੀ ਇਹ। ਅੱਛਾ ਜੀ।
ਇਹ ਮੇਥੀ, ਆਹ ਦਾਲ ਹੈ ਜੀ। ਆ ਜਾਓ, ਸਾਰਾ ਨੈਚੁਰਲ ਹੈ ਜੀ ਇਹ ਸਾਰਾ, ਜੋ ਅਸੀਂ ਖਾਂਦੇ ਹਾਂ ਉਹਨਾਂ ਦੇ ਨਾਲ ਹੀ ਮਸਾਲਾ ਤਿਆਰ ਹੁੰਦਾ।
ਅੱਛਾ ਵੀ ਸਾਰੀ ਸਾਰੀ ਯਾਨੀ ਕਿ ਕਿਆ ਬਾਤ ਹੈ ਜੀ।
ਆ ਇੱਧਰ ਗੂੰਦ ਹੈ ਜੀ, ਇਹ ਗੂੰਦ।
ਅੱਛਾ ਜੀ। ਅੱਛਾ, ਇਹ ਗੂੰਦ ਆ ਯਾਨੀ ਕਿ ਜਿਹੜਾ ਜੋੜਨ ਦੇ ਕੰਮ ਕਰਦੀ ਹੈ ਜੀ।
ਹਾਂ, ਇਹ ਇਹਨਾਂ ਦੀ ਇੰਨੀ ਹਾਰਡ ਰਿਲੀਜ਼ ਬਣ ਜਾਂਦੀ ਹੈ ਵੀ ਤੁਸੀਂ ਇਹ ਤੋੜ ਨਹੀਂ ਸਕਦੇ ਜੀ ਦੁਬਾਰਾ, ਜੇ ਇੱਕ ਵਾਰੀ ਪੇਸਟ ਹੋ ਗਿਆ।
ਬਿਲਕੁਲ ਭਾਈ,
ਸਟਰੈਂਥ ਇਹਦੀ ਦਿਨੋਂ ਦਿਨ ਵੱਧਦੀ ਜਾਂਦੀ ਹੈ।
ਤੁਸੀਂ ਇਹ ਤੇ ਕਾਫੀ ਰਿਸਰਚ ਕੀਤੀ ਲੱਗਦੀ ਹੈ ਇਸ ਤੇ ਵੀ ਨਾ ਜੀ।
ਹਾਂ, ਸਾਡੀ ਟੈਕਨੀਕਲ ਟੀਮ ਵੀ ਹੈ।
ਓਕੇ।
ਵੈਸੇ ਮੈਂ ਇੱਥੇ ਸੇਵਾਦਾਰ ਹਾਂ, ਮੇਰਾ ਕੰਮ ਹੈ ਜੀ ਇਤਿਹਾਸ ਨੂੰ ਲੈ ਕੇ ਜੀ।
ਹੂੰ।
ਬਾਕੀ ਜਿਹੜਾ ਅਸੀਂ ਇੱਥੇ ਪ੍ਰੋਪਰ ਡੀ ਪੀ ਆਰ ਜਿਹੜੀ ਬਣਾਈਆਂ ਨੇ, ਸਾਡੇ ਇੰਜੀਨੀਅਰ ਰਵੀ ਸਿੰਘ ਜੀ, ਠੀਕ ਹੈ ਜੀ, ਉਹਨਾਂ ਦੇ ਬ੍ਰਦਰ ਨੇ ਆਸ਼ੂਤੋਸ਼, ਉਹ ਪ੍ਰੋਪਰ ਸਾਰਾ ਇਹਦੇ ਪਰ ਵਰਕ ਕਰਦੇ ਆ।
ਹਾਂਜੀ। ਓਕੇ ਜੀ। ਹੂੰ, ਬਹੁਤ ਵਧੀਆ।
ਸਾਡੀ ਆਪਣੀ ਅਲੱਗ ਤੋਂ ਟੀਮ, ਟੈਕਨੀਕਲ ਟੀਮ ਹੈ। ਪ੍ਰੋਟੋਕੋਲ ਦੇ ਹਿਸਾਬ ਨਾਲ ਮੈਂ ਇੱਥੇ ਇਤਿਹਾਸਕਾਰ ਹਾਂ, ਗਾਈਡ ਕਰਨਾ, ਤੇ ਸਾਡੀ ਜਿਹੜੀ ਇੱਥੇ ਟੀਮ ਹੈ, ਜਿਵੇਂ ਟੈਕਨੀਕਲ ਟੀਮ ਹੈ, ਉਹ ਅਲੱਗ ਤੋਂ ਹੈ।
ਓਕੇ ਓਕੇ ਹੂੰ ਓਕੇ
ਠੀਕ ਹੈ, ਸਾਰੇ ਬੰਦੇ ਜਿਹੜੇ ਇੱਥੇ ਸੇਵਾ ਕਰ ਰਹੇ ਆ, ਸਾਰੇ ਐਕਸਪਰਟੀਜ਼ ਨੇ ਜੀ, ਐਕਸਪਰਟ ਬੰਦੇ ਨੇ ਜਿਹੜੇ ਹਵੇਲੀ ਤਿਆਰ ਕਰ ਰਹੇ ਨੇ, ਕਿਉਂਕਿ ਇਹ ਬਹੁਤ ਇੱਕ ਅਨਮੋਲ ਕਹਿਣਾ ਵੀ ਹਾਂ ਨਿਸ਼ਾਨੀ ਹੈ ਸਿੱਖ ਧਰਮ ਨੂੰ, ਤੇ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਸੀ।
ਓਕੇ ਜੀ। ਓਕੇ ਜੀ। ਹੂੰ, ਬਹੁਤ ਵਧੀਆ। ਰਤਨ ਹੀ ਕਿਹਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ।
ਉਹ ਇਤਿਹਾਸ ਜੇਕਰ ਅਸੀਂ ਇਹਨਾਂ ਨੂੰ ਛੱਡਤਾ ਤਾਂ ਹੋ ਸਕਦਾ ਅਸੀਂ ਇਤਿਹਾਸ ਸਾਂਭ ਨਹੀਂ ਸਕਦੇ, ਖਤਮ ਹੋ ਜਾਣਾ
ਬਿਲਕੁਲ ਬਿਲਕੁਲ ਜੀ। ਹੂੰ। ਖਤਮ ਖਤਮ ਹੋ ਜਾਣਾ ਸੀਗਾ ਭਾਜੀ। ਤੇ ਲੋ ਮਿੱਤਰੋ, ਜਿਹੜੀਆਂ ਤੁਹਾਨੂੰ ਚੀਜ਼ਾਂ ਦਿਖਾਈਆਂ ਗਈਆਂ ਆਪਣੀਆਂ, ਇਹ ਦਾਲ ਹੋ ਗਈ, ਮੇਥੀ ਹੋ ਗਈ, ਗੁੜ ਹੋ ਗਿਆ ਹਨਾ ਜੀ, ਤੇ ਆਹ ਪਰ ਗੂੰਦ ਤਾਂ।
ਜੀ। ਗੁੜ ਹੋ ਗਿਆ, ਇਹ ਗੂੰਦ ਹੈ ਜੀ, ਇਹ ਇਹ ਲਾਈਮ ਹੈ, ਚੂਨਾ।
ਅੱਛਾ, ਇਹ ਚੂਨਾ ਹੋ ਗਿਆ ਜੀ।
ਇਹ ਚੂਨਾ ਹਵੇਲੀ ਨੂੰ ਮਜ਼ਬੂਤੀ ਤੇ ਹਵੇਲੀ ਨੂੰ ਠੰਡਾ ਰੱਖਣ ਵਾਸਤੇ ਕੰਮ ਕੀਤਾ ਜਾਂਦਾ ਜੀ।
ਅੱਛਾ ਜੀ, ਯਾਨੀ ਕਿ ਫਿਰ ਸਾਰਾ ਮਿਕਸਚਰ ਤਿਆਰ ਹੁੰਦਾ ਨਾ ਜੀ ਇਹ।
ਬਿਲਕੁਲ। ਆਹ ਸਾਰਾ ਜੀ ਇਹ ਤਿਆਰ ਕਰਕੇ ਇਹਦੀ ਕੁਆਂਟੀਟੀ ਦੇ ਹਿਸਾਬ ਨਾਲ ਜਿੰਨੀ ਇਹਦੀ ਕੁਆਂਟੀਟੀ ਅਸੀਂ ਉਹ ਸਾਰਾ ਹੀ ਇਹਦੇ ਵਿੱਚ ਰੱਖਦੇ ਹਾਂ।
ਓਕੇ।
ਉਸ ਤੋਂ ਬਾਅਦ ਜੀ ਫਿਰ ਲਾਈਮ ਚੱਕੀ ਚੱਲ ਕੇ ਮਸਾਲਾ ਤਿਆਰ ਹੋ ਪ੍ਰੋਪਰ।
ਤੇ ਜਿੱਦਾਂ ਪ੍ਰੋਪਰ ਨਹੀਂ ਪੀਸਿਆ ਜਾਂਦਾ ਫਿਰ ਜੀ।
ਆਹ ਦੇਖੋ ਜੀ, ਆਪ ਆਪ ਜੀ ਨੂੰ ਬਿਲਕੁਲ ਉਹੀ ਚੀਜ਼ ਮਿਲੂਗੀ ਜਿਹੜੀ ਹਵੇਲੀ ਦੀ ਹੈ।
ਹੂੰ। ਵੀ ਇੱਧਰ ਦੇਖੋ ਵੀ ਪੂਰੀ ਜਿਹੜੀ ਇਹ 'ਚ ਜਿਹੜੀ ਮੇਥੀ ਵਗੈਰਾ ਸਾਰਾ ਕੁਝ ਇਹ 'ਚ ਰਗੜਿਆ ਜਾਂਦਾ ਗਾ ਤੇ ਸੀਮੈਂਟ ਵਾਂਗੂ ਤਿਆਰ ਹੋ ਜਾਂਦੀ ਹੈ। ਸੀਮੈਂਟ ਦਾ ਕੁਝ ਵੀ ਨਹੀਂ ਇਹਦੇ ਅੱਗੇ।
ਇਹ ਮੈਨੂੰ ਕੁਛ ਨਹੀਂ, ਇਹ ਤਾਂ ਜਿਵੇਂ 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 ਇਹ ਪੁਰਾਣਾ ਹੁੰਦਾ ਜਾਊਗਾ, ਸਟਰੈਂਥ ਵਧੀ ਜਾਂਦੀ ਹੈ, ਕਿਉਂਕਿ ਅਸਲ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਨੂੰ ਧੁੱਪ ਦੀ ਵੀ ਲੋੜ ਹੈ ਜੀ, ਪਾਣੀ ਦੀ ਵੀ ਲੋੜ ਹੈ, ਤੇ ਇਹਨੂੰ ਹਵਾ ਦੀ ਵੀ ਲੋੜ ਹੈ।
ਹਾਂ, ਸੀਮੈਂਟ ਦਾ ਭਾਈ। ਓਕੇ। ਹੂੰ ਹੂੰ। ਬਿਲਕੁਲ ਜੀ।
ਉਹ ਹਵੇਲੀ ਇਹੀ ਪੈਟਰਨ ਨੂੰ ਲੈ ਕੇ ਬਣੀ ਹੋਈ ਹੈ।
ਹੂੰ, ਬਿਲਕੁਲ ਬਿਲਕੁਲ ਕੋਈ।
ਜਦ ਇਹਨੂੰ ਹਵਾ ਲੱਗਣ ਲੱਗ ਗਈ ਤਾਂ ਇਹਦੀ ਮਜ਼ਬੂਤੀ ਹੋਰ ਵੱਧਦੀ ਜਾਂਦੀ ਹੈ।
ਹੂੰ।
ਧੁੱਪ ਦਾ ਟਾਈਮ ਹੈ ਤਾਂ ਧੁੱਪ ਦੇ ਰਿਗਾਰਡਿੰਗ ਇਹਦੀ ਲਾਈਫ ਹੋਰ ਵੱਧਦੀ ਜਾਂਦੀ ਹੈ।
ਬਿਲਕੁਲ ਜੀ।
ਇੱਦਾਂ ਜੀ ਇਹਨਾਂ ਨੂੰ ਹਰੇਕ ਚੀਜ਼ ਦੀ ਲੋੜ ਹੈ। ਹਵੇਲੀ ਤਾਂ ਹੀ ਇੰਨਾ ਟਾਈਮ ਸਾਢੇ ਚਾਰ ਪੰਜ ਸੌ ਸਾਲ ਹੋ ਗਈ ਤਾਂ ਹੀ ਖੜੀ ਹੈ, ਅਜੇ ਵੀ ਖੜੀ, ਅਜੇ ਕੁਛ ਵੀ ਨਹੀਂ।
ਹੂੰ, ਬਿਲਕੁਲ ਜੀ। ਬਿਲਕੁਲ ਬਿਲਕੁਲ, ਪਰ ਹਲੇ ਵੀ ਖੜੀ ਆ ਦੇਖੋ ਜੀ। ਨਹੀਂ ਫਿਰ ਜਿਹੜੀ ਇਹਨੂੰ ਜਿਹੜੀ ਕਿਹੜੀ ਖੜੀ ਆਪਣੀ, ਜਿੱਦਾਂ ਹੁਣ ਇਹ ਮੁਰੰਮਤ ਹੋਣ ਵਾਲੀ ਹੈ, ਇਹਨੂੰ ਵੀ ਪ੍ਰੋਪਰ ਮੁਰੰਮਤ ਕਰੋਗੇ ਇਹਨੂੰ ਜੀ?
ਇਹਨੂੰ ਮੁਰੰਮਤ ਕਰਾਂਗੇ, ਇਹਦੇ ਨਾਲ ਕੋਈ ਛੇੜਖਾਨੀ ਨਹੀਂ ਕੀਤੀ ਜਾਊਗੀ, ਕੋਈ ਇਹਨੂੰ ਤੋੜਿਆ ਨਹੀਂ ਜਾਊਗਾ।
ਓਕੇ। ਓਕੇ।
ਜਿਵੇਂ ਇਹ ਖੜੀ ਹੈ, ਇਹਦੇ ਨਾਲ ਹੀ ਜਿਹੜਾ ਟੁੱਟ ਗਿਆ ਪਾਰਟ ਉਹਨੂੰ ਦੁਬਾਰਾ ਬਣਾਇਆ ਜਾਊ ਜੀ।
ਦੁਬਾਰਾ ਬਣਾਇਆ ਜਾਊਗਾ। ਓਕੇ। ਨਹੀਂ ਭਾਈ, ਤੁਹਾਨੂੰ ਅੱਜ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ।
ਆਪ ਜੀ ਦਾ ਧੰਨਵਾਦ, ਤੁਸੀਂ ਪੂਰੇ ਗਰੁੱਪ ਨਾਲ
ਮੈਂ ਹਾਂਜੀ।
ਹਾਂਜੀ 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 ਹਾਂਜੀ
ਆਪ ਜੀ ਦਾ ਵੀ ਧੰਨਵਾਦ ਹੈ। ਕਾਰਜ ਇਕੱਲਾ ਸਾਡੀ ਫਾਊਂਡੇਸ਼ਨ ਦਾ ਨਹੀਂ, ਤੁਹਾਡਾ ਵੀ ਹੈ।
ਹਾਂਜੀ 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 ਬਿਲਕੁਲ ਜੀ।
ਗੁਰੂ ਸਾਹਿਬ ਸਭ ਦੇ ਨੇ, ਦੀਵਾਨ ਜੀ ਸਭ ਦੇ ਸਾਂਝੇ।
ਬਿਲਕੁਲ। ਬਿਲਕੁਲ ਜੀ।
ਮਨੁੱਖਤਾ ਨੂੰ ਲੈ ਕੇ ਉਹਨਾਂ ਨੇ ਸੇਵਾ ਕਰਵਾਈ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਮਨੁੱਖ ਆਪਾਂ ਵੀ ਉਹਨਾਂ ਦੇ ਵਿੱਚੋਂ ਹੀ ਆ, ਇਹ ਆਪ ਜੀ ਦੀ ਵੀ ਸੇਵਾ ਹੈ, ਇਕੱਲੀ ਸਾਡੀ ਨਹੀਂ।
ਹਾਂਜੀ। ਬਿਲਕੁਲ ਜੀ। ਹਾਂਜੀ।
ਤੇ ਅਸੀਂ ਤਾਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਵੀ ਆਉਣ ਵਾਲੀ ਜਨਰੇਸ਼ਨ ਹੈ, ਚਾਹੇ ਮੇਰੇ ਬੱਚੇ ਨੇ, ਚਾਹੇ ਸਾਰੇ ਆਪਣੇ ਹੀ ਨੇ, ਤੇ ਅਸੀਂ ਕਹਿੰਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਵੀ ਪਤਾ ਲੱਗੇ ਵੀ ਦੀਵਾਨ ਟੋਡਰਮਲ ਜੀ ਦੀ ਕੌਣ ਸੀਗੇ, ਉਹਨਾਂ ਦੀ ਸਿੱਖ ਧਰਮ ਲਈ ਕਿੱਡੀ
ਹਾਂਜੀ ਹਾਂਜੀ ਕੌਣ ਸੀਗਾ ਜੀ, ਕੀ ਕੀ ਉਹਨਾਂ ਕਿਹੜੀ ਬੜੀ, ਹਾਂਜੀ, ਕੁਰਬਾਨੀ, ਹਾਂਜੀ, ਬਿਲਕੁਲ ਬਿਲਕੁਲ ਜੀ।
ਕਿੱਡੀ ਉਹਨਾਂ ਨੇ ਗੁਰੂ ਘਰ ਲਈ ਸੇਵਾ ਕਰਵਾਈ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਦੇ ਇਤਿਹਾਸ ਨੂੰ ਸੇਫ ਕਰਨਾ ਹੈ।
ਹੂੰ, ਬਿਲਕੁਲ ਜੀ। ਹੂੰ ਬਿਲਕੁਲ ਜੀ।
ਵੀ ਅਸੀਂ ਅਹ, ਸਾਡੀ ਵੀ ਜਨਰੇਸ਼ਨ ਅੱਗੇ ਜਿਵੇਂ ਜਿਵੇਂ ਵੱਧਦੀ ਜਾਊਗੀ, ਉਹਨਾਂ ਨੂੰ ਪਤਾ ਲੱਗ ਜੂਗਾ।
ਬਿਲਕੁਲ ਬਿਲਕੁਲ ਭਾਈ। ਨਹੀਂ, ਆਪਾਂ ਨੂੰ ਬਹੁਤ ਚੰਗਾ ਲੱਗਿਆ ਭਾਈ ਉਹਨਾਂ ਨਾਲ ਮਿਲ ਕੇ ਵੀ ਆਪਾਂ ਨੂੰ। ਮੈਂ ਵੈਸੇ ਹੀ ਖੜਾ ਸੀਗਾ, ਮੈਂ ਸਹੀ ਬੰਦੇ ਨੂੰ ਮਿਲਿਆ ਆ ਕੇ ਮੈਂ। ਤੇ ਹਰ ਇੱਕ ਬੰਦੇ ਨੇ ਜਿਹੜਾ ਵੀ ਆਪਣੀ ਵੀਡੀਓ ਦੇਖੂਗਾ, ਉਹਨਾਂ ਨੂੰ ਸਾਰਿਆਂ ਨੇ ਸ਼ੇਅਰ ਸ਼ੇਅਰ ਹੀ ਵੱਧ ਤੋਂ ਵੱਧ ਕਰਨੀ ਆ। ਜਿਹੜਾ ਆਪਣਾ ਜਿਹੜਾ ਆਪਣਾ ਦਾਨ ਹੈਗਾ, ਠੀਕ ਹੈ ਜੀ, ਸੇਵਾ ਜਿਹੜੇ ਬੰਦੇ ਨੇ ਕਰਵਾਉਣੀ, ਜਿਹੜੀ ਤੁਹਾਨੂੰ ਚੀਜ਼ ਦਿਖਾਈਆਂ ਗਈਆਂ, ਮੇਥੀ ਹੋ ਗਿਆ, ਗੁੜ ਹੋ ਗਿਆ, ਚੂਨਾ ਹੋ ਗਿਆ ਜੀ, ਇਹ ਗੂੰਦ, ਇੱਕ ਜਿਹੜਾ ਬਿੱਲ ਹੁੰਦਾਗਾ, ਇਹਨਾਂ ਦੀ ਕਿਸੇ ਦੀ ਵੀ ਕਿਸੇ ਬੰਦੇ ਨੇ ਸੇਵਾ ਕਰਨੀ ਹੋਵੇ, ਮੈਂ ਵੀਰ ਜੀ ਦਾ ਉੱਤੇ ਮੈਂ ਨੰਬਰ ਮੈਂਸ਼ਨ ਕਰ ਦੂੰਗਾ, ਉੱਪਰ ਮੇਲ ਆਈਡੀ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਪ੍ਰੋਪਰ ਜਾਣਕਾਰੀ ਲੈ ਕੇ ਕਿਸੇ ਵੀ ਯਾਨੀ ਕਿ ਉੱਥੇ ਉੱਥੇ ਪਹੁੰਚਾ ਸਕਦੇ ਹੋ, ਰਾਈਟ ਜੀ?
ਜੀ।
ਹਾਂ, ਤੇ ਆਪਣੀ ਵੀਡੀਓ ਨੂੰ ਹਾਂਜੀ, ਧੰਨਵਾਦ ਜੀ ਤੁਹਾਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ